ਜੇਕਰ ਸਿੱਖਾਂ ਦੀ ਸਰਵਉੱਚ ਸੰਸਥਾ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤੇ ਬਕਾਇਦਾ SGPC ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਵਿੱਚ ਬਕਾਇਦਾ ਵਿੱਦਿਆ ਦੇ ਪ੍ਰਸਾਰ ਵਾਸਤੇ ਅਨੇਕਾਂ ਸਕੂਲ ਖੋਲ੍ਹੇ ਗਏ ਨੇ, ਕਾਲਜ ਖੋਲ੍ਹੇ ਗਏ ਨੇ, ਅਕੈਡਮੀਆਂ ਖੋਲ੍ਹੀਆਂ ਗਈਆਂ। ਕੀ ਤਖਤ ਸਾਹਿਬ ਦੇ ਵੱਲੋਂ ਵੀ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਕੀਤਾ ਗਿਆ? ਹੁਣ ਸਾਰੇ ਕਾਰਜਾਂ ਪਿੱਛੇ ਇੱਕ ਅਮਾਊਂਟ ਖੜ੍ਹੀ ਹੁੰਦੀ ਹੈ, ਇੱਕ ਫਿਗਰ ਆਉਂਦੀ ਹੈ। ਜੇਕਰ ਮੈਂ ਉਸ ਅਮਾਊਂਟ ਦੀ ਗੱਲ ਕਰਾਂ, ਇਹ ਪੂਰੀ ਆਮਦਨ ਦਾ ਜ਼ਰੀਆ ਕੀ ਹੈ ਤਖਤ ਸਾਹਿਬ ਵੱਲੋਂ? ਕਈ ਵਾਰ ਜ਼ਿਹਨ 'ਚ ਖਿਆਲ ਨਹੀਂ ਆਇਆ, ਜਿਸ ਅਹੁਦੇ 'ਤੇ ਮੈਂ ਬੈਠਾ, ਜਿਸ ਥਾਂ 'ਤੇ ਮੈਂ ਬੈਠਾ, ਵੀ ਮੇਰਾ ਚਿੱਤ ਕਰਦਾ ਕਿ ਜਿਹੜੀਆਂ ਸਕੀਮਾਂ ਇੱਥੇ ਲਾਗੂ ਨੇ, ਸੰਗਤ 'ਤੇ ਬੋਝ ਨਾ ਪਾ ਕੇ ਕੇਂਦਰ ਸਰਕਾਰ ਵੱਲੋਂ ਜਾਂ ਰਾਜ ਸਰਕਾਰਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਸੇਵਾਵਾਂ ਲਈਆਂ ਜਾਣ। ਜਿਸ ਇਲਾਕੇ ਦੀ ਆਪਾਂ ਤਖਤ ਸਾਹਿਬ ਮੌਜੂਦ ਨੇ, ਕਿਹਾ ਜਾਂਦਾ ਤੇ ਸਿਕਲੀਗਰ ਬਹੁਤ ਤਾਦਾਦ ਦੇ ਵਿੱਚ ਨੇ। ਸਿਕਲੀਗਰ ਗੁਰੂ ਪਾਤਸ਼ਾਹ ਦੇ ਸਮੇਂ ਦੇ ਨੇ, ਕਿਉਂਕਿ ਉਹਨਾਂ ਦਾ ਕਾਰਜ ਸੀਗਾ ਹਥਿਆਰ ਬਣਾਉਣੇ, ਗੁਰੂ ਸਾਹਿਬਾਨ ਨੂੰ ਸੋਹਣੇ ਸੋਹਣੇ ਹਥਿਆਰ ਬਣਾ ਕੇ ਮੁਹੱਈਆ ਕਰਾਉਣੇ, ਪਰੰਤੂ ਅੱਜ ਉਹਨਾਂ ਚੀਜ਼ਾਂ ਦੀ ਲੋੜ ਨਹੀਂ। ਅੱਜ ਕੀ ਤਖਤ ਸਾਹਿਬ ਦੇ ਵੱਲੋਂ ਸਿਕਲੀਗਰ ਪਰਿਵਾਰਾਂ ਵਾਸਤੇ, ਸਿਕਲੀਗਰ ਬੱਚਿਆਂ ਵਾਸਤੇ ਕੋਈ ਕਾਰਜ ਕੀਤੇ ਜਾ ਰਹੇ ਨੇ? ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ PTC ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਇਸ Vishesh Mulakaat ਦੇ ਵਿੱਚ ਜਿਹੜੀ ਸ਼ਖਸੀਅਤ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਅਕਸਰ ਜਦੋਂ ਅਸੀਂ ਉਹਨਾਂ ਤਖਤ ਸਾਹਿਬਾਨਾਂ ਉੱਤੇ ਜਾਂਦੇ ਹਾਂ, ਦਰਸ਼ਨ ਦੀਦਾਰ ਵਾਸਤੇ ਉਹਨਾਂ ਸਥਾਨਾਂ ਤੇ ਜਾਂਦੇ ਹਾਂ ਜਿਨ੍ਹਾਂ ਤੇ ਗੁਰੂ ਪਾਤਸ਼ਾਹ ਜੀ ਨੇ ਆਪਣਾ ਮੁਬਾਰਕ ਸਮਾਂ ਬਤੀਤ ਕੀਤਾ। ਜੀ ਹਾਂ, ਅੱਜ ਅਸੀਂ ਗੱਲ ਕਰਾਂਗੇ ਤਖਤ ਸੱਚਖੰਡ ਬੋਰਡ Sri Hazur Sahib ਨਾਂਦੇੜ ਤੋਂ। ਸਾਡੇ ਕੋਲ ਪਹੁੰਚੇ ਨੇ ਸਾਡੇ ਅਤੀ ਸਤਿਕਾਰਯੋਗ ਉੱਥੋਂ ਦੇ ਮੁੱਖ ਪ੍ਰਬੰਧਕ Dr. Vijay Satbir Singh ਜੀ। ਤੁਹਾਡਾ ਸਵਾਗਤ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਡਾਕਟਰ ਸਾਹਿਬ, ਅਕਸਰ ਵੇਖਿਆ ਜਾਂਦਾ ਹੈ ਜਦੋਂ ਵੀ ਸੰਗਤਾਂ ਭਾਵੇਂ ਦੁਨੀਆ ਦੇ ਕਿਸੇ ਕੋਨੇ 'ਚ ਬੈਠੀਆਂ ਨੇ, ਤਖਤ ਸਾਹਿਬਾਨਾਂ ਤੇ ਦੀਦਾਰ ਵਾਸਤੇ ਜਾਂਦੀਆਂ ਨੇ, ਹਾਜ਼ਰੀ ਲਵਾਉਣ ਜਾਂਦੀਆਂ ਨੇ, ਮਨਸ਼ਾ ਇੱਕੋ ਹੁੰਦੀ ਹੈ ਕਿ ਤਖਤ ਤੇ ਜਾ ਕੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਮੁਬਾਰਕ ਹਾਜ਼ਰੀ ਲੱਗ ਜਾਵੇ। ਜਾਣ ਵਾਲਾ ਸਮਾਂ ਭੁੱਲ ਜਾਂਦੇ ਆ, ਕਿਸ ਤਰ੍ਹਾਂ ਪਹੁੰਚੇ, ਕਿੰਨੀਆਂ ਮੁਸੀਬਤਾਂ, ਕਿੰਨੇ ਕਸ਼ਟ ਆਏ, ਪਰੰਤੂ ਉੱਥੇ ਤੋਂ ਜਾ ਕੇ ਪ੍ਰਬੰਧ ਵੇਖੀਦਾ, ਉੱਥੋਂ ਤੋਂ ਜਾ ਕੇ ਜਿਹੜਾ ਸਿਸਟਮ ਵੇਖੀਦਾ, ਸੰਗਤਾਂ ਨਿਹਾਲ ਹੋ ਜਾਂਦੀਆਂ। ਖਾਸ ਕਰਕੇ ਜੇਕਰ ਮੈਂ Hazur Sahib ਨਾਂਦੇੜ ਦੀ ਗੱਲ ਕਰਾਂ ਤੇ ਸਭ ਤੋਂ ਪਹਿਲਾਂ ਪੁੱਛਣਾ ਚਾਹਾਂਗਾ, ਬਤੌਰ ਮੁੱਖ ਪ੍ਰਬੰਧਕ ਕਦੋਂ ਜੁਆਇਨ ਕੀਤਾ?
ਮੈਂ ਬਤੌਰ ਪ੍ਰਸ਼ਾਸਕ ਤਖਤ Sachkhand Sri Hazur Sahib ਵਿਖੇ ਆਪਣਾ ਜੋ ਕੰਮਕਾਜ ਸੀ ਉਹ 12 ਅਗਸਤ 2023 ਉਸ ਦਿਨ ਤੋਂ ਸ਼ੁਰੂ ਕੀਤਾ ਤੇ ਜੋ ਵੀ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਗੁਰੂ ਮਹਾਰਾਜ ਨੇ ਜੋ ਮੈਨੂੰ ਇਹ ਮੌਕਾ ਦਿੱਤਾ ਤੇ ਸਰਕਾਰ ਨੇ ਵੀ ਜੋ ਆਦੇਸ਼ ਦਿੱਤਾ, ਉਸ ਮੁਤਾਬਕ ਮੈਂ ਉੱਥੇ ਜੁਆਇਨ ਹੋਣ ਲਈ ਪਹੁੰਚਿਆ।
ਜੀ, ਜੀ ਅਕਸਰ ਵੇਖਿਆ ਜਾਂਦਾ ਡਾਕਟਰ ਸਾਹਿਬ, ਜਦੋਂ ਵੀ ਕੋਈ ਬਤੌਰ ਮੁੱਖ ਪ੍ਰਬੰਧਕ ਸੇਵਾ ਨਿਭਾਉਂਦਾ ਹੈ ਜਾਂ ਜੁਆਇਨਿੰਗ ਕੀਤੀ ਜਾਂਦੀ ਹੈ ਤਖਤ ਸਾਹਿਬ ਦੇ ਉੱਪਰ, ਕੋਸ਼ਿਸ਼ ਹੁੰਦੀ ਹੈ ਵੀ ਜਿਹੜੀਆਂ ਵੀ ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਆਉਂਦੀਆਂ ਨੇ, ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ, ਉਹਨਾਂ ਦਾ ਸਫ਼ਰ ਬੜਾ ਸੁਖੈਲਾ ਆ ਜਾਵੇ। ਜੇਕਰ ਵਿਦੇਸ਼ਾਂ ਦੀ ਗੱਲ ਕਰੀਏ ਜਾਂ ਫਿਰ ਭਾਰਤ ਦੇ ਕਿਸੇ ਕੋਨੇ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਹਰ ਥਾਂ ਤੋਂ ਫਲਾਈਟਾਂ ਜਾਰੀ ਨੇ, ਹਰ ਥਾਂ ਤੋਂ ਹਵਾਈ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਨੇ। ਜੇਕਰ ਤਖਤ ਸਾਹਿਬ ਦੀ ਗੱਲ ਕੀਤੀ ਜਾਵੇ, ਕੀ Hazur Sahib ਪਹੁੰਚਣ ਵਾਸਤੇ ਵੱਖ-ਵੱਖ ਸਥਾਨਾਂ ਤੋਂ ਵੀ ਹਵਾਈ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਨੇ, ਜਾਂ ਤੁਹਾਡੇ ਜ਼ਿਹਨ ਵਿੱਚ ਵੀ ਹੈ ਜਿਨ੍ਹਾਂ ਥਾਵਾਂ ਤੇ ਨਹੀਂ ਹਵਾਈ ਸੇਵਾ ਸ਼ੁਰੂ ਹੋਈ ਆ, ਉੱਥੋਂ ਵੀ ਹਵਾਈ ਸੇਵਾਵਾਂ ਸ਼ੁਰੂ ਹੋਣ ਹੋਰ?
ਦੇਖੋ ਜੀ, ਜਦੋਂ ਮੈਂ ਜੁਆਇਨ ਕੀਤਾ ਤਾਂ ਨਾਂਦੇੜ ਦਾ ਸੰਪਰਕ ਬਾਕੀ ਦੁਨੀਆ ਦੇ ਨਾਲ, ਪੰਜਾਬ ਦੇ ਨਾਲ ਜਾਂ ਬਾਕੀ ਸ਼ਹਿਰਾਂ ਦੇ ਨਾਲ ਬਿਲਕੁਲ ਟੁੱਟਿਆ ਹੋਇਆ ਸੀ।
ਜੀ
ਕਈ ਸਾਲਾਂ ਤੋਂ ਹਵਾਈ ਉਡਾਨਾਂ ਬੰਦ ਪਈਆਂ ਸਨ। ਏਅਰਪੋਰਟ ਦਾ ਲਾਇਸੈਂਸ ਵੀ ਸਸਪੈਂਡ ਹੋਇਆ ਹੋਇਆ ਸੀ। ਕੋਵਿਡ ਦੇ ਦੌਰਾਨ ਇਹ ਮੁਸ਼ਕਲ ਜਿਹੜੀ ਸੀ ਹੋਰ ਵੀ ਵੱਧ ਗਈ ਤੇ ਉਡਾਨਾਂ ਬਿਲਕੁਲ ਬੰਦ ਹੋ ਗਈਆਂ। ਜੋ ਕੋਈ ਪਹਿਲੇ ਉਡਾਨਾਂ ਚੱਲਦੀਆਂ ਸੀ, ਉਹ ਵੀ ਉਡਾਨਾਂ ਬੰਦ ਹੋ ਗਈਆਂ।
ਜੀ
ਉਸ ਤੋਂ ਬਾਅਦ ਨਾ ਤਾਂ ਇਹ ਲਾਇਸੈਂਸ ਜਿਹੜਾ ਸਸਪੈਂਡ ਹੋਇਆ ਹੋਇਆ ਸੀ ਉਹਨੂੰ ਫਿਰ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਨਾ ਹੀ ਉਡਾਨਾਂ ਦੁਬਾਰਾ ਸ਼ੁਰੂ ਹੋਈਆਂ। ਸੋ ਮੇਰਾ ਸਭ ਤੋਂ ਪਹਿਲਾ ਕੰਮ ਇਹ ਸੀ ਕਿ ਕੇਂਦਰ ਸਰਕਾਰ ਤੇ ਰਾਜ ਸਰਕਾਰ ਨਾਲ ਗੱਲਬਾਤ ਕਰਕੇ ਇਹ ਜਿਹੜਾ ਲਾਇਸੈਂਸ ਸਸਪੈਂਡ ਹੋਇਆ ਸੀ ਉਹਨੂੰ ਬਹਾਲ ਕਰਵਾਇਆ ਜਾਏ ਤੇ ਉਡਾਨਾਂ ਦੁਬਾਰਾ ਸ਼ੁਰੂ ਕਰਵਾਈਆਂ ਜਾਣ।
ਜੀ ਬਿਲਕੁਲ।
ਮੈਨੂੰ ਬੜੀ ਖੁਸ਼ੀ ਹੈ ਤੁਹਾਨੂੰ ਦੱਸਦਿਆਂ ਕਿ ਅਸੀਂ ਇਸ ਦੇ ਵਿੱਚ ਕਾਮਯਾਬੀ ਦੇ ਨਾਲ ਜੋ ਕਦਮ ਸੀਗੇ ਉਹ ਚੁੱਕੇ ਔਰ ਕੇਂਦਰ ਸਰਕਾਰ ਨੇ ਵੀ ਸਾਡੀ ਮਦਦ ਕੀਤੀ। ਉੱਥੋਂ ਦੇ ਜਿਹੜੇ ਅਧਿਕਾਰੀ ਸੀ, ਕੁਛ ਮਹਾਰਾਸ਼ਟਰ ਦੇ IAS officer ਵੀ ਸੀ, ਉਹਨਾਂ ਦੇ ਨਾਲ ਅਸੀਂ ਕਈ ਮੀਟਿੰਗਾਂ ਕੀਤੀਆਂ। ਇਸ ਤੋਂ ਇਲਾਵਾ ਮਹਾਰਾਸ਼ਟਰ ਸਰਕਾਰ ਤੇ ਕੇਂਦਰ ਸਰਕਾਰ ਨੇ ਸਾਨੂੰ ਕਾਫੀ ਸਹਾਇਤਾ ਕੀਤੀ ਔਰ ਇਹ ਜਿਹੜਾ ਲਾਇਸੈਂਸ ਸਸਪੈਂਡ ਹੋਇਆ ਹੋਇਆ ਸੀ ਉਹ ਅਸੀਂ ਦੁਬਾਰਾ ਬਹਾਲ ਕਰਵਾਇਆ।
ਜੀ
ਇਸ ਤੋਂ ਬਾਅਦ ਜਿਵੇਂ ਕਿ ਤੁਹਾਨੂੰ ਹੁਣ ਪਤਾ ਹੈ, ਪੰਜਾਬ ਦੇ ਆਦਮਪੁਰ ਤੋਂ ਹਿੰਡੌਨ, ਦਿੱਲੀ, ਗਾਜ਼ੀਆਬਾਦ ਹੁੰਦੀ ਹੋਈ ਜਿਹੜੀ ਫਲਾਈਟ ਸੀ ਉਹ ਨਾਂਦੇੜ ਇਹ ਸ਼ੁਰੂ ਹੋਈ।
ਸਿੱਧੀ ਫਲਾਈਟ ਹੈ। ਜੀ, ਕੀ ਬਾਤ ਹੈ, ਬਹੁਤ ਖੂਬ
ਔਰ ਉਡਾਨ ਇੱਕ ਸਕੀਮ ਹੈ, ਛੋਟੇ ਏਅਰਪੋਰਟਸ ਨੂੰ ਜੋੜਨ ਵਾਲੀ ਇੱਕ ਭਾਰਤ ਸਰਕਾਰ ਦੀ ਸਕੀਮ ਹੈ। ਉਸ ਸਕੀਮ ਦੇ ਅੰਤਰਗਤ ਇਹ ਜਿਹੜੀ ਫਲਾਈਟ ਸੀ ਉਹ ਸ਼ੁਰੂ ਕੀਤੀ ਗਈ। ਇਸ ਤੋਂ ਬਾਅਦ ਦੇ ਵਿੱਚ ਨਾਂਦੇੜ ਦਾ ਸੰਪਰਕ ਜਿਹੜੇ ਹੋਰ ਸ਼ਹਿਰ ਸੀਗੇ, ਵੱਡੇ ਸ਼ਹਿਰ, ਜਿਨ੍ਹਾਂ 'ਚ ਹੈਦਰਾਬਾਦ ਹੈ, ਪੂਨੇ ਹੈ, ਅਹਿਮਦਾਬਾਦ ਹੈ, ਬੈਂਗਲੌਰ ਹੈ, ਇਹਨਾਂ ਸਾਰਿਆਂ ਸ਼ਹਿਰਾਂ ਦੇ ਨਾਲ ਜੋੜਿਆ ਗਿਆ। ਇਸ ਵੇਲੇ ਨਾਂਦੇੜ ਤੋਂ ਬਹੁਤ ਸਾਰੀਆਂ ਫਲਾਈਟਾਂ ਜਿਹੜੀਆਂ ਨੇ ਉਹ ਪੰਜਾਬ ਦੇ ਨਾਲ ਵੀ ਇਹਦਾ ਸੰਪਰਕ ਜੋੜਿਆ ਜਾ ਚੁੱਕਾ ਹੈ ਤੇ ਹੋਰ ਵੀ ਕਈ ਵੱਡੇ ਸ਼ਹਿਰਾਂ ਦੇ ਨਾਲ ਬਾਈ ਏਅਰ ਸੰਗਤ ਜਿਹੜੀ ਉਹ ਆ ਜਾ ਸਕਦੀ।
ਜੀ। ਅਕਸਰ ਇਹ ਵੇਖਿਆ ਡਾਕਟਰ ਸਾਹਿਬ, ਜਦੋਂ ਰਾਜ ਸਰਕਾਰਾਂ ਦੀ ਗੱਲ ਆਉਂਦੀ ਹੈ, ਕੇਂਦਰ ਸਰਕਾਰ ਦੀ ਗੱਲ ਆਉਂਦੀ ਹੈ, ਬਕਾਇਦਾ ਉਹਨਾਂ ਦੇ ਵੱਲੋਂ ਸਕੀਮਾਂ ਵੀ ਸ਼ੁਰੂ ਕੀਤੀਆਂ ਗਈਆਂ ਨੇ ਕਿ ਹਰ ਧਰਮ ਸਥਾਨ ਨੂੰ ਸੁਖੈਲਾ ਬਣਾਉਣ ਵਾਸਤੇ ਦਰਸ਼ਨਾਂ ਦੇ ਲਈ ਸੰਗਤਾਂ ਨੂੰ ਰੇਲ ਮੁਹੱਈਆ ਕਰਾਈ ਜਾਵੇ, ਤਖਤ ਸਾਹਿਬਾਨਾਂ ਦੀ ਗੱਲ ਕੀਤੀ ਜਾਵੇ ਜਾਂ ਧਾਰਮਿਕ ਸਥਾਨਾਂ ਦੀ ਗੱਲ ਕੀਤੀ ਜਾਵੇ, ਆਪਸੀ ਸਥਾਨਾਂ ਨੂੰ ਜੋੜਿਆ ਜਾਵੇ। ਪੰਜਾਬ ਦੀ ਗੱਲ ਕਰੀਏ ਜਾਂ ਦਿੱਲੀ ਦੀ ਗੱਲ ਕਰੀਏ ਜਾਂ ਕੋਈ ਹੋਰ ਇਲਾਕੇ ਦੀ ਗੱਲ ਕਰੀਏ, ਕੀ Hazur Sahib ਸਿੱਧੀ ਜਿਹੜੀ ਫਲਾਈਟ ਹੈ ਕਿਸੇ ਸਥਾਨ ਤੋਂ ਸ਼ੁਰੂ ਹੋਈ ਜਾਂ ਫਿਰ ਆਉਣ ਵਾਲੇ ਸਮੇਂ ਤੁਹਾਡੀ ਕੋਈ ਪਲੈਨਿੰਗ ਹੈ ਵੀ ਸੰਗਤਾਂ ਆਰਾਮ ਨਾਲ ਦਰਸ਼ਨ ਕਰ ਸਕਦੀਆਂ ਨੇ ਸਿੱਧੀਆਂ?
ਨਹੀਂ, ਇਹ ਜਿਹੜੇ ਮੈਂ ਸ਼ਹਿਰਾਂ ਦਾ ਜ਼ਿਕਰ ਕੀਤਾ ਤੁਹਾਡੇ ਨਾਲ, ਜਿਵੇਂ ਪੰਜਾਬ 'ਚ ਆਦਮਪੁਰ ਤੋਂ ਇਹ ਫਲਾਈਟ ਹੈ ਜਾਂ ਆਦਮਪੁਰ ਤੋਂ ਗਾਜ਼ੀਆਬਾਦ, ਗਾਜ਼ੀਆਬਾਦ ਤੋਂ ਇਹ ਫਲਾਈਟ ਹੈ, ਇਸੇ ਤਰ੍ਹਾਂ ਹੈਦਰਾਬਾਦ ਤੋਂ ਹੈ, ਬੰਗਲੌਰ ਤੋਂ ਹੈ, ਦੂਸਰੇ ਸ਼ਹਿਰਾਂ ਤੋਂ ਵੀ ਹੈ।
ਜੀ
ਇਹ ਫਲਾਈਟ ਜਿਹੜੀਆਂ ਸਿੱਧੀਆਂ ਇਸ ਵੇਲੇ ਸ਼ੁਰੂ ਨੇ ਤੇ ਸੰਗਤ ਨੂੰ ਬੜਾ ਸੌਖਾ ਹੋ ਗਿਆ ਹੈ ਹੁਣ ਇਸ ਵੇਲੇ ਤਖਤ Sachkhand Sri Hazur Sahib ਦੇ ਦਰਸ਼ਨਾਂ ਵਾਸਤੇ ਪਹੁੰਚਣਾ।
ਜੀ।
ਖਾਸ ਕਰਕੇ ਪੰਜਾਬ ਦੀ ਜਨਤਾ ਵਿੱਚ ਪੰਜਾਬ ਦੇ ਜੋ ਸ਼ਰਧਾਲੂ ਨੇ, ਜੋ ਬੜੀ ਵੱਡੀ, ਹਾਂਜੀ, ਤੇ ਉਹਨਾਂ ਦੀ ਗਿਣਤੀ 'ਚ ਬਹੁਤ ਵੱਡਾ ਇਜ਼ਾਫਾ ਹੋਇਆ ਹੈ।
ਉਹ ਵਧੇਰੇ ਕਰਕੇ ਹਜ਼ੂਰ ਸਾਹਿਬ ਜਾਂਦੇ ਨੇ।
ਪੰਜਾਬ ਤੋਂ ਕਈ ਜੋ ਜਥੇਬੰਦੀਆਂ ਨੇ, ਸੰਗਠਨ ਨੇ, ਉਹਨਾਂ ਵੱਲੋਂ Hazur Sahib ਸੰਗਤ ਵਾਸਤੇ ਬਹੁਤ ਸਾਰੀਆਂ ਬੱਸਾਂ ਦਾ ਅਰੇਂਜਮੈਂਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਹ ਬੜੀ ਖੁਸ਼ੀ ਵਾਲੀ ਗੱਲ ਹੈ ਸਾਡੇ ਵਾਸਤੇ ਔਰ ਅਸੀਂ ਸੰਗਤ ਦਾ ਪੂਰਾ ਸਵਾਗਤ ਕਰਦੇ ਹਾਂ। ਸੰਗਤ ਨੂੰ ਅਸੀਂ ਰਹਿਣ ਵਾਸਤੇ ਤੇ ਹੋਰ ਸਾਰੀਆਂ ਸਹੂਲਤਾਂ ਉਪਲਬਧ ਕਰਾਂਗੇ, ਦੇਵਾਂਗੇ ਔਰ ਜੋ ਵੀ ਸੰਗਤ ਸਾਡੇ ਕੋਲ ਦਰਸ਼ਨਾਂ ਵਾਸਤੇ ਇਹਨਾਂ ਬੱਸਾਂ ਦੇ ਜ਼ਰੀਏ ਆਏਗੀ, ਉਹਨਾਂ ਦਾ ਵਿਸ਼ੇਸ਼ ਪ੍ਰਬੰਧ ਜੋ ਹੈ ਉਹ ਸਾਡੇ ਵੱਲੋਂ ਕੀਤਾ ਜਾਏਗਾ। ਤੇ ਮੈਨੂੰ ਇਹ ਵੀ ਦੱਸਦਿਆਂ ਤੁਹਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸੰਗਤ ਦੀ ਗਿਣਤੀ ਪਹਿਲੇ ਨਾਲੋਂ ਕਿਤੇ ਜ਼ਿਆਦਾ ਹੈ। ਦਰਸ਼ਨਾਂ ਵਾਸਤੇ ਆਪਣੇ ਦੇਸ਼ ਤੋਂ ਔਰ ਦੇਸ਼ ਵਿਦੇਸ਼ ਤੋਂ, ਬਾਹਰਲੇ ਮੁਲਕਾਂ ਤੋਂ ਵੀ ਬੜੀ ਵੱਡੀ ਗਿਣਤੀ ਵਿੱਚ ਸ਼ਰਧਾਲੂ ਉੱਥੇ ਪਹੁੰਚ ਰਹੇ ਨੇ।
ਜੀ
ਉਹਨਾਂ ਦੇ ਰਹਿਣ ਵਾਸਤੇ ਅਸੀਂ ਜੋ ਵੀ ਪ੍ਰਬੰਧ ਨੇ ਕਰਨੇ ਚਾਹੀਦੇ, ਉਹ ਅਸੀਂ ਕਰਦੇ ਹਾਂ। ਜਦੋਂ ਮੈਂ ਜੁਆਇਨ ਕੀਤਾ ਉੱਥੇ ਤਾਂ ਪਿਛਲੇ 2-3 ਸਾਲਾਂ ਤੋਂ ਇੱਕ ਪੁਰਾਣੀ ਇਮਾਰਤ ਢਾਈ ਗਈ ਸੀ, ਉਸ ਦੀ ਜਗ੍ਹਾ ਨਵੀਂ ਇਮਾਰਤ ਦੀ ਉਸਾਰੀ ਨਹੀਂ ਸੀ ਕੀਤੀ ਗਈ।
ਜੀ
ਇਹ ਕੰਮ ਕਾਫੀ ਟਾਈਮ ਤੋਂ ਪੈਂਡਿੰਗ ਪਿਆ ਹੋਇਆ ਸੀ ਤੇ ਮੈਂ ਸਭ ਤੋਂ ਪਹਿਲੇ ਇਹੀ ਕੋਸ਼ਿਸ਼ ਕੀਤੀ ਕਿ ਇਹਨੂੰ ਇਸ ਜੋ ਉਸਾਰੀ ਦੇ ਕੰਮ ਨੂੰ ਸ਼ੁਰੂ ਕੀਤਾ ਜਾਵੇ ਔਰ ਅਸੀਂ 2-3 ਮਹੀਨਿਆਂ ਦੇ ਅੰਦਰ ਅੰਦਰ ਜਿਹੜੇ ਨਕਸ਼ੇ ਸੀ ਉਹ ਤਿਆਰ ਕਰਵਾ ਕੇ ਉਹ ਜਿਹੜਾ ਕੰਮ ਸੀਗਾ ਇਹ ਇਮਾਰਤ ਦੀ ਉਸਾਰੀ ਦਾ, ਉਹਦੇ ਵਿੱਚ ਤਕਰੀਬਨ 400 ਕਮਰੇ ਹੋਣਗੇ ਜਦੋਂ ਇਮਾਰਤ ਪੂਰੀ ਹੋਏਗੀ ਔਰ ਉੱਥੇ ਸਸਤੇ ਦਰਾਂ ਦੇ ਉੱਪਰ ਸਾਡੇ ਜਿਹੜੇ ਆਉਣ ਵਾਲੇ ਸ਼ਰਧਾਲੂ ਨੇ ਉਹਨਾਂ ਨੂੰ, ਸੰਗਤ ਨੂੰ ਕਮਰੇ ਜਿਹੜੇ ਨੇ ਉਹ ਅਵੇਲੇਬਲ ਹੋਣਗੇ।
ਜੀ, ਕਿਆ ਬਾਤ। ਕਿੰਨੀਆਂ ਕੁ ਸਰਾਵਾਂ ਇਸ ਸਮੇਂ ਹਜ਼ੂਰ ਸਾਹਿਬ ਦੇ ਚੌਗਿਰਦੇ ਮੌਜੂਦ ਨੇ ਜਿਹੜੀਆਂ ਕਿ ਤਖਤ ਸਾਹਿਬ ਦੇ ਵੱਲੋਂ ਉਹਨਾਂ ਦਾ ਜਿਹੜੀ ਦੇਖ ਰੇਖ ਕੀਤੀ ਜਾਂਦੀ ਹੈ?
ਦੇਖੋ, ਇਸ ਵੇਲੇ 1200-1300 ਕਮਰੇ ਸਾਡੇ ਕੋਲ ਕੁੱਲ ਮਿਲਾ ਕੇ ਸਾਰੀਆਂ ਜਿੰਨੀਆਂ ਵੀ ਬਿਲਡਿੰਗ ਸਾਡੇ ਕੋਲ ਹੈ ਨੇ ਉਹ ਮੌਜੂਦ ਨੇ, ਲੇਕਿਨ ਸੰਗਤ ਦੀ ਗਿਣਤੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਾਨੂੰ, ਹਾਂਜੀ ਬਿਲਕੁਲ, ਔਰ ਖਾਸ ਕਰਕੇ ਜਿਹੜੇ ਦਿਨ ਤਿਉਹਾਰ ਹੁੰਦੇ ਨੇ, ਜਿਵੇਂ ਹੋਲਾ ਮਹੱਲਾ ਹੈ, ਵਿਸਾਖੀ ਦਾ ਦਿਨ ਹੈ, ਨਵੇਂ ਸਾਲ ਦੁਸਹਿਰੇ ਦੇ ਉੱਪਰ, ਉਦੋਂ ਸੰਖਿਆ ਬਹੁਤ ਵੱਧ ਜਾਂਦੀ ਹੈ।
ਮੌਜੂਦ ਨੇ, ਲਗਾਤਾਰ ਆਮਦ ਵੱਧ ਰਹੀ ਹੈ ਸੰਗਤ ਦੀ, ਜਾਂ ਦੁਸ਼ਹਿਰੇ ਦੀ ਗੱਲ ਕੀਤੀ ਜਾਵੇ ਤਾਂ
ਸਾਨੂੰ ਇੱਥੋਂ ਤੱਕ ਕਿ ਕਈ ਵਾਰੀ ਆਪਣੇ ਆਫਿਸ, ਸਕੂਲ, ਕਾਲਜ ਉੱਥੇ ਵੀ ਇਹਨਾਂ ਦਾ ਪ੍ਰਬੰਧ ਜਿਹੜਾ ਹੈ ਉਹ ਕਰਨਾ ਪੈਂਦਾ ਹੈ।
ਕਿਆ ਬਾਤ ਹੈ। ਅਕਸਰ ਡਾਕਟਰ ਸਾਹਿਬ ਇਹ ਵੀ ਵੇਖਿਆ ਜਾਂਦਾ ਜਦੋਂ ਬਤੌਰ ਕਾਰਜ ਕੀਤੇ ਜਾਂਦੇ ਨੇ ਸੰਗਤਾਂ ਬੜੀਆਂ ਖੁਸ਼ ਹੁੰਦੀਆਂ ਨੇ, ਕਾਫੀ ਥਾਵਾਂ ਤੇ ਜਾ ਕੇ ਉਹਨਾਂ ਨੂੰ ਮੁਸ਼ਕਲ ਨਾਲ ਕਮਰਾ ਮਿਲਦਾ, ਪਰੰਤੂ ਜਦੋਂ ਹਜ਼ੂਰ ਸਾਹਿਬ ਦੀ ਗੱਲ ਆਉਂਦੀ ਹੈ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਸੰਗਤ ਨੂੰ ਮੁਸ਼ਕਲ ਨਹੀਂ ਆਉਂਦੀ, ਕਿਉਂਕਿ ਤੁਹਾਡੇ ਵੱਲੋਂ ਸਰਾਵਾਂ ਦਾ ਵੀ ਨਿਰਮਾਣ ਕੀਤਾ ਗਿਆ। ਇਹ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ, ਜਿਸ ਇਲਾਕੇ ਦੀ ਆਪਾਂ ਤਖਤ ਸਾਹਿਬ ਮੌਜੂਦ ਨੇ, ਕਿਹਾ ਜਾਂਦਾ ਤੇ ਸਿਕਲੀਗਰ ਬਹੁਤ ਤਾਦਾਦ ਦੇ ਵਿੱਚ ਨੇ। ਸਿਕਲੀਗਰ ਗੁਰੂ ਪਾਤਸ਼ਾਹ ਦੇ ਸਮੇਂ ਦੇ ਨੇ, ਕਿਉਂਕਿ ਉਹਨਾਂ ਦਾ ਕਾਰਜ ਸੀਗਾ ਹਥਿਆਰ ਬਣਾਉਣੇ, ਗੁਰੂ ਸਾਹਿਬਾਨ ਨੂੰ ਸੋਹਣੇ ਸੋਹਣੇ ਹਥਿਆਰ ਬਣਾ ਕੇ ਮੁਹੱਈਆ ਕਰਾਉਣੇ, ਪਰੰਤੂ ਅੱਜ ਉਹਨਾਂ ਚੀਜ਼ਾਂ ਦੀ ਲੋੜ ਨਹੀਂ। ਅੱਜ ਕੀ ਤਖਤ ਸਾਹਿਬ ਦੇ ਵੱਲੋਂ ਸਿਕਲੀਗਰ ਪਰਿਵਾਰਾਂ ਵਾਸਤੇ, ਸਿਕਲੀਗਰ ਬੱਚਿਆਂ ਵਾਸਤੇ ਕੋਈ ਕਾਰਜ ਕੀਤੇ ਜਾ ਰਹੇ ਨੇ?
ਦੇਖੋ, ਸਿਕਲੀਗਰ ਸਿੱਖ ਜਿਹੜੇ ਹੈ ਉਹ ਆਰਥਿਕ ਦ੍ਰਿਸ਼ਟੀ ਦੇ ਨਾਲ ਕਾਫੀ ਪਿੱਛੇ ਰਹਿ ਗਏ ਨੇ ਔਰ ਬਹੁਤ ਸਾਰੇ ਜੋ ਪਰਿਵਾਰ ਨੇ ਉਹ ਗਰੀਬੀ ਦੀ ਹਾਲਤ ਵਿੱਚ ਰਹਿ ਰਹੇ ਹੈ। ਉਹਨਾਂ ਦਾ ਸਿੱਖਿਆ ਦਾ ਲੈਵਲ ਵੀ ਜਿਹੜਾ ਹੈ ਬੜਾ ਘੱਟ ਹੈ। ਅਤੇ ਇਸ ਤੋਂ ਇਲਾਵਾ ਜਿਵੇਂ ਕਿ ਤੁਸੀਂ ਠੀਕ ਦੱਸ ਰਹੇ ਹੋ ਕਿ ਜੋ ਉਹਨਾਂ ਦਾ ਪਹਿਲੇ ਦਾ ਧੰਦਾ ਸੀਗਾ ਹਥਿਆਰ ਬਣਾਉਣ ਦਾ, ਇਸ ਵੇਲੇ ਹਥਿਆਰ ਬਣਾਉਣ ਦਾ ਧੰਦਾ ਤੇ ਉਹ ਕੋਈ ਚੱਲ ਨਹੀਂ ਸਕਦਾ।
ਉਹ ਇਸ ਸਮੇਂ ਲੋੜ ਨਹੀਂ ਹਥਿਆਰਾਂ ਦੀ ਜੀ।
ਇਸ ਕਰਕੇ ਉਹਨਾਂ ਨੂੰ ਮੇਨ ਸਟਰੀਮ 'ਚ ਲਿਆ ਕੇ ਉਹਨਾਂ ਨੂੰ ਇੱਕ ਤਾਂ ਐਜੂਕੇਟ ਕਰਨ ਦੀ ਲੋੜ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਇੰਪਲਾਇਮੈਂਟ ਦੇਣ ਦੀ ਲੋੜ ਹੈ ਜੋ ਕਿ ਉਹ ਜਿਹਦੇ ਵਿੱਚ ਉਹ ਆਪਣਾ ਨਿਰਵਾਹ ਵੀ ਕਰ ਸਕਣ, ਕੁਛ ਆਮਦਨੀ ਉਹਨਾਂ ਦੀ ਵੱਧ ਸਕੇ।
ਜੀ ਬਿਲਕੁਲ,
ਅਤੇ ਇਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਸੀਂ ਫੈਸਲਾ ਕੀਤਾ ਹੈ ਕਿ ਸਿਕਲੀਗਰ ਘਰ ਦੇ ਜਿੰਨੇ ਵੀ ਬੱਚੇ ਨੇ ਉਹਨਾਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਦਿਆਂਗੇ।
ਕਿਆ ਬਾਤ ਹੈ, ਬਹੁਤ ਖੂਬ
ਸਾਡੇ ਜੋ ਵੀ ਸਕੂਲ ਨੇ, ITI college ਵੀ ਹੈ, ਉੱਥੇ ਅਸੀਂ ਇਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਣ ਦਾ ਫੈਸਲਾ ਕੀਤਾ ਹੈ। ਪੂਰੀ ਤਰ੍ਹਾਂ ਦੇ ਨਾਲ ਇਹਨਾਂ ਦੇ ਸਾਰੇ uniforms, text books, tuition fee ਸਭ ਕੁਛ ਅਸੀਂ ਫ੍ਰੀ ਦੇਣ ਦਾ ਇਹਨਾਂ ਨੂੰ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਇੰਪਲਾਇਮੈਂਟ ਦਿੰਦਿਆਂ ਹੋਇਆਂ ਵੀ ਇਹਨਾਂ ਨੂੰ ਜੋ ਇਹਨਾਂ ਦੀ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਨੇ ਸਾਡੇ ITI ਦੇ ਵਿੱਚ, ਉਹ ਵੀ ਇਹਨਾਂ ਵਾਸਤੇ ਅਸੀਂ ਸ਼ੁਰੂ ਕਰ ਰਹੇ ਹਾਂ। ਅਤੇ ਇਸ ਤੋਂ ਇਲਾਵਾ ਇੰਪਲਾਇਮੈਂਟ ਵਾਸਤੇ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੰਪਲਾਇਮੈਂਟ ਦੇ ਵਿੱਚ ਵੀ ਮਦਦ ਕੀਤੀ ਜਾਏ ਤਾਂ ਕਿ ਆਪਣਾ ਜੋ ਨਿਰਵਾਹ ਹੈ ਉਹ ਕਰ ਸਕਣ।
ਜੀ, ਬਹੁਤ ਖੂਬ। ਇਹ ਤਾਂ ਇੱਕ ਸਿਕਲੀਗਰ ਸਮਾਜ ਦੀ ਗੱਲ, ਤੁਸੀਂ ਬੜੇ ਸੋਹਣੇ ਢੰਗ ਨਾਲ ਉਹਨਾਂ ਦੀ ਬਾਂਹ ਫੜੀ ਹੈ, ਬਕਾਇਦਾ ਐਜੂਕੇਟ ਵੀ ਕਰ ਰਹੇ ਉਹਨਾਂ ਨੂੰ, ਰਿਹਾਇਸ਼ ਦਾ ਪ੍ਰਬੰਧ ਵੀ ਕੀਤਾ, ਉਹਨਾਂ ਵਾਸਤੇ ਨੌਕਰੀ ਦਾ ਪ੍ਰਬੰਧ ਵੀ ਕੀਤਾ। ਕੀ ਤਖਤ ਸਾਹਿਬ ਦੇ ਵੱਲੋਂ ਹੋਰ ਵੀ ਕੋਈ ਭਲਾਈ ਦੇ ਕਾਰਜਾਂ ਦੀ ਸੇਵਾਵਾਂ ਜਾਰੀ ਨੇ?
ਹਾਂਜੀ ਬਿਲਕੁਲ, ਸਾਡੇ ਕੋਲ ਦੇਖੋ ਇਸ ਵੇਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੋ ਸਕੂਲ ਨੇ। ਇੱਕ ਸਕੂਲ ਤਾਂ ਮੈਂ ਹੀ ਜਦੋਂ ਪ੍ਰਸ਼ਾਸਕ ਸੀ 2014-15 ਦੇ ਵਿੱਚ ਉਦੋਂ ਸ਼ੁਰੂ ਕੀਤਾ ਗਿਆ, ਪਬਲਿਕ ਸਕੂਲ ਸੀ। ਅੱਜ ਉੱਥੇ ਤਕਰੀਬਨ 2000 ਵਿਦਿਆਰਥੀ ਨੇ। ਹੁਣ ਅਸੀਂ ਉੱਥੇ ਜੂਨੀਅਰ ਕਾਲਜ ਸ਼ੁਰੂ ਕਰਨ ਜਾ ਰਹੇ ਹਾਂ।
ਜੀ।
ਇਸ ਤੋਂ ਇਲਾਵਾ ਇੱਕ ITI college ਸਾਡੇ ਉੱਥੇ ਹੈ ਜਿੱਥੇ ਬਹੁਤ ਸਾਰੇ ਕੋਰਸਸ ਜਿਹੜੇ ਨੇ ਉਹ ਸ਼ੁਰੂ ਕੀਤੇ ਗਏ ਨੇ। ਇਸ ਤੋਂ ਇਲਾਵਾ ਇੱਕ ਓਲਡ ਏਜ ਹੋਮ ਹੈ ਜਿੱਥੇ ਬਹੁਤ ਸਾਰੇ ਜੋ ਬ੍ਰਿਧ ਲੋਕ ਨੇ, ਜੋ ਕਿ ਜਿਨ੍ਹਾਂ ਦੇ ਬੱਚੇ ਕਈ ਬਾਹਰਲੇ ਮੁਲਕਾਂ ਵਿੱਚ ਨੇ ਜਾਂ ਜਿਨ੍ਹਾਂ ਦੀ ਫੈਮਿਲੀਜ਼ ਦੇ ਵਿੱਚ ਉਹਨਾਂ ਲਈ ਮੁਸ਼ਕਲ ਹੈ, ਉਹ ਆ ਕੇ ਰਹਿੰਦੇ ਨੇ। ਇਸ ਤੋਂ ਇਲਾਵਾ ਅਸੀਂ ਇੱਕ ਪਬਲਿਕ ਲਾਇਬ੍ਰੇਰੀ ਵੀ ਬਣਾਈ ਹੋਈ ਹੈ।
ਕਿਆ ਬਾਤ ਹੈ।
ਉੱਥੇ ਅਸੀਂ ਕਾਫੀ ਉਹਨੂੰ ਸੁਧਾਰ ਕੀਤਾ ਹੈ ਅਤੇ ਉਹਨੂੰ ਥੋੜ੍ਹਾ ਜਿਹਾ ਹੋਰ ਵੀ ਅਸੀਂ ਮਾਡਰਨਾਈਜ਼ ਕਰਨ ਜਾ ਰਹੇ ਹਾਂ, ਕੰਪਿਊਟਰਾਈਜ਼ ਵੀ ਉਹਨੂੰ ਕੀਤਾ ਹੈ। ਅਤੇ ਉੱਥੇ ਅਸੀਂ ਹਰ ਤਰ੍ਹਾਂ ਦੀਆਂ ਕਿਤਾਬਾਂ, ਪੀਰੀਓਡੀਕਲਸ, ਨਿਊਜ਼ਪੇਪਰਸ ਵਗੈਰਾ ਰੱਖੇ ਹੈ। ਬਹੁਤ ਸਾਰੇ ਜੋ ਵਿਦਿਆਰਥੀ ਨੇ ਬਾਹਰੋਂ ਵੀ ਆਉਂਦੇ ਹੈ ਅਤੇ ਆਪਣਾ ਜੋ ਕਾਲਜ ਦਾ ਅਭਿਆਸ ਹੈ ਉਹ ਵੀ ਉੱਥੇ ਕਰਦੇ। ਕਈ ਜੋ ਕੰਪੀਟੀਸ਼ਨਸ ਨੇ ਉਹਨਾਂ ਦੀ ਤਿਆਰੀ ਵਾਸਤੇ ਵੀ ਉਸ ਦਾ ਬਹੁਤ ਫਾਇਦਾ ਹੈ।
ਜੇਕਰ ਸਿੱਖਾਂ ਦੀ ਸਰਵਉੱਚ ਸੰਸਥਾ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤੇ ਬਕਾਇਦਾ SGPC ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਵਿੱਚ ਬਕਾਇਦਾ ਵਿੱਦਿਆ ਦੇ ਪ੍ਰਸਾਰ ਵਾਸਤੇ ਅਨੇਕਾਂ ਸਕੂਲ ਖੋਲ੍ਹੇ ਗਏ ਨੇ, ਕਾਲਜ ਖੋਲ੍ਹੇ ਗਏ ਨੇ, ਅਕੈਡਮੀਆਂ ਖੋਲ੍ਹੀਆਂ ਗਈਆਂ। ਕੀ ਤਖਤ ਸਾਹਿਬ ਦੇ ਵੱਲੋਂ ਵੀ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਕੀਤਾ ਗਿਆ?
ਹਾਂਜੀ ਬਿਲਕੁਲ, ਅਸੀਂ ਦੇਖੋ ਸਾਡੇ ਉੱਥੇ ਇੱਕ ਜੋ ਲੋਕਲ ਯੂਨੀਵਰਸਿਟੀ ਹੈ, ਉੱਥੇ ਵੀ ਇੱਕ ਚੇਅਰ ਹੈ ਗੁਰੂ ਮਹਾਰਾਜ ਦੇ ਨਾਂ ਦੇ ਉੱਪਰ, ਤੇ ਅਸੀਂ ਉਹ ਯੂਨੀਵਰਸਿਟੀ ਦੇ ਨਾਲ ਮਿਲ ਕੇ ਜੋ ਸਿੱਖ ਸਟੱਡੀਜ਼ ਹੈ ਉਸ ਦੇ ਉੱਪਰ ਬਹੁਤ ਸਾਰੇ ਕੋਰਸਸ ਸ਼ੁਰੂ ਕਰਨ ਦੇ ਵਿੱਚ ਉਹਨਾਂ ਦੀ ਮਦਦ ਕਰ ਰਹੇ ਹਾਂ।
ਜੀ,
ਇਸ ਤੋਂ ਇਲਾਵਾ ਬਹੁਤ ਸਾਰੇ ਜੋ ਨੈਸ਼ਨਲ ਤੇ ਇੰਟਰਨੈਸ਼ਨਲ ਇਵੈਂਟਸ ਨੇ, ਉਹ ਵੀ ਯੂਨੀਵਰਸਿਟੀ ਦੇ ਨਾਲ ਮਿਲ ਕੇ ਉੱਥੇ ਅਸੀਂ ਸ਼ੁਰੂ ਕਰਾਂਗੇ।
ਤੁਸੀਂ ਇਵੈਂਟਸ ਦੀ ਗੱਲ ਕੀਤੀ ਹੈ, ਜੇਕਰ ਆਪਾਂ ਤਖਤ ਸਾਹਿਬਾਨਾਂ ਦੇ ਉੱਪਰ ਗੱਲ ਕਰੀਏ, ਇਤਿਹਾਸਕ ਦਿਹਾੜੇ ਮਨਾਉਣ ਦੀ ਗੱਲ ਕਰੀਏ, ਤੁਸੀਂ ਆਖਿਆ ਸੀ ਹੋਲੇ ਮਹੱਲੇ ਦਾ ਦਿਨ, ਦੁਸ਼ਹਿਰੇ ਦਾ ਦਿਨ, ਇਹਨਾਂ ਇਤਿਹਾਸਕ ਦਿਹਾੜਿਆਂ ਦੇ ਵਿੱਚ ਭਾਵੇਂ ਗੁਰੂ ਗ੍ਰੰਥ ਸਾਹਿਬ ਦਾ ਗੁਰਤਾ ਗੱਦੀ ਹੋਵੇ, ਪ੍ਰਕਾਸ਼ ਦਿਹਾੜਾ ਹੋਵੇ ਜਾਂ ਕਿਸੇ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਜਾਂ ਜੋਤੀ ਜੋਤ ਦਿਹਾੜਾ ਹੋਵੇ, ਸੰਗਤ ਵਧੇਰੀ ਗਿਣਤੀ 'ਚ ਉੱਥੇ ਪਹੁੰਚਦੀ ਹੈ। ਸੰਗਤਾਂ ਦੇ ਪਹੁੰਚਣ ਤੇ ਤਖਤ ਦੇ ਵੱਲੋਂ ਕੋਈ ਉਚੇਚੇ ਪ੍ਰਬੰਧ ਵੀ ਕੀਤੇ ਜਾਂਦੇ ਨੇ? ਕਿਉਂਕਿ ਉੱਥੇ ਜਦੋਂ ਸਰਾਵਾਂ ਦੀ ਗੱਲ ਕੀਤੀ ਜਾਂਦੀ ਹੈ, ਬੜੀਆਂ ਵੱਡੇ ਪੱਧਰ ਤੇ ਤੁਸੀਂ ਵੱਡੇ ਕਮਰਿਆਂ ਦਾ ਨਿਰਮਾਣ ਕੀਤਾ ਹੈ, ਰਹਿਣ ਤੋਂ ਇਲਾਵਾ ਹੋਰ ਵੀ ਕੋਈ ਸੰਗਤ ਦੇ ਪ੍ਰਬੰਧ ਕੀਤੇ ਗਏ ਨੇ?
ਹਾਂਜੀ, ਬਿਲਕੁਲ। ਅਸੀਂ ਉਹਨਾਂ ਨੂੰ ਸਾਰੇ Gurdwara ਸਾਹਿਬ, ਜਿੰਨੇ ਵੀ ਉੱਥੇ ਲੋਕਲ Gurdwara ਸਾਹਿਬ ਹੈ ਨੇ, ਉਹਨਾਂ ਦੇ ਦਰਸ਼ਨਾਂ ਵਾਸਤੇ ਵੀ ਉਹਨਾਂ ਦੀ ਜੋ ਪ੍ਰਬੰਧ ਚਾਹੀਦੇ ਨੇ ਉਹ ਅਸੀਂ ਮੁਹੱਈਆ ਕਰ ਰਹੇ ਹਾਂ। ਲੰਗਰ ਦੀ ਵਿਵਸਥਾ ਅਸੀਂ ਕੀਤੀ ਹੋਈ ਹੈ ਔਰ ਸੰਗਤ ਦੀ ਗਿਣਤੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਉਹਨਾਂ ਦਾ ਚਾਹ ਪਾਣੀ, ਉਹਨਾਂ ਦਾ ਲੰਗਰ, ਉਹਨਾਂ ਦੇ ਰਹਿਣ ਵਾਸਤੇ ਇੰਤਜ਼ਾਮ, ਲਾਂਡਰੀ ਸਰਵਿਸਿਜ਼ ਵੀ ਅਸੀਂ ਹੁਣ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਕਰਕੇ ਉਹਨਾਂ ਨੂੰ ਜੋ ਵੀ ਮਤਲਬ ਕੱਪੜੇ ਵਗੈਰਾ ਉਹ ਸਾਫ਼ ਕਰਨ ਵਾਸਤੇ ਵੀ ਮਦਦ ਹੋਏਗੀ।
ਕਿਆ ਬਾਤ ਹੈ
ਇਸ ਤੋਂ ਇਲਾਵਾ ਅਸੀਂ ਹਰ ਸਰਾਂ ਦੇ ਵਿੱਚ ਉਹਨਾਂ ਦੇ ਵਾਸਤੇ ਇੱਕ ਪੈਂਟਰੀ ਔਰ ਹਰ ਸਰਾਂ ਦੇ ਵਿੱਚ ਅਸੀਂ ਲਾਂਡਰੀ ਸਰਵਿਸਿਜ਼ ਉਹ ਸ਼ੁਰੂ ਕਰਨ ਜਾ ਰਹੇ ਹਾਂ। ਸੰਗਤ ਨੂੰ ਕਿਸੇ ਤਰ੍ਹਾਂ ਦੀ ਵੀ ਤਕਲੀਫ ਨਾ ਹੋਏ, ਇਹ ਸਾਡੀ ਪੂਰੀ ਕੋਸ਼ਿਸ਼ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਪਿਛਲੀ ਵਾਰੀ ਹੋਲਾ ਮਹੱਲਾ ਦੇ ਅਵਸਰ ਉੱਪਰ ਇੱਕ ਲਾਗੇ ਜੋ ਗੁਆਂਢੀ ਰਾਜ ਨੇ, ਉੱਥੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸ਼ਰਧਾਲੂ ਸੀ ਸਾਡੇ ਕੋਲ ਪਹੁੰਚੇ। ਛੱਤੀਸਗੜ੍ਹ ਤੋਂ 13 ਬੱਸਾਂ ਸਾਡੇ ਕੋਲ ਆਈਆਂ ਔਰ ਸਾਰੀ ਸੰਗਤ ਦਾ ਅਰੇਂਜਮੈਂਟ ਜਿਹੜਾ ਸੀ ਅਸੀਂ ਇੱਕ ਵਿਸ਼ੇਸ਼ ਮੈਰਿਜ ਹਾਲ ਸੀ ਉੱਥੇ ਕੀਤਾ, ਕਿਉਂਕਿ ਸਾਡੇ ਕੋਲ ਕਮਰਿਆਂ ਦੀ ਕਮੀ ਹੋ ਗਈ।
ਜੀ,
ਫਿਰ ਵੀ ਸੰਗਤ ਨੂੰ ਮੈਂ ਜਾ ਕੇ ਪੁੱਛਿਆ, ਮੈਂ ਖੁਦ ਮਿਲਿਆ ਜਾ ਕੇ, ਔਰ ਪੂਰੀ ਤਰ੍ਹਾਂ ਨਾਲ ਉਹ ਸੈਟੀਸਫਾਈਡ ਸੀਗੇ ਕਿ ਸਾਡਾ ਪੂਰਾ ਧਿਆਨ ਰੱਖਿਆ ਗਿਆ।
ਬਹੁਤ ਖੂਬ,
ਮੈਂ ਕਿਹਾ ਕਿ ਇਸ ਤੋਂ ਬਾਅਦ, ਔਰ ਉਹਨਾਂ ਨੇ ਵੀ ਦੱਸਿਆ ਕਿ ਅਸੀਂ ਹਰ ਸਾਲ ਇੱਥੇ ਆਉਂਦੇ ਹਾਂ।
ਕਿਆ ਬਾਤ,
ਮੈਂ ਕਿਹਾ ਕਿ ਤੁਸੀਂ ਜਦੋਂ ਵੀ ਆਉਣਾ ਹੋਵੇ ਸਾਨੂੰ ਪਹਿਲੇ ਤੁਸੀਂ ਦੱਸੋ, ਅਸੀਂ ਪਹਿਲੇ ਤੁਹਾਡੇ ਕਮਰੇ ਜਿਹੜੇ ਨੇ ਐਡਵਾਂਸ ਦੇ ਵਿੱਚ ਜੋ ਵੀ ਬੱਸਾਂ, ਹਾਂਜੀ, ਬੱਸ ਦੇ ਵਿੱਚ ਜੋ ਵੀ ਯਾਤਰੀ ਆਉਣਗੇ, ਅਸੀਂ ਐਡਵਾਂਸ ਦੇ ਵਿੱਚ ਤੁਹਾਡੇ ਕਮਰੇ ਜਿਹੜੇ ਨੇ ਉਹ ਰਿਜ਼ਰਵ ਕਰਾਂਗੇ।
ਬੁੱਕ ਹੋ ਜਾਇਆ ਕਰਨਗੇ। ਡਾਕਟਰ ਸਾਹਿਬ, ਕਿੰਨਾ ਕੁ ਸਟਾਫ ਹੈ ਤੁਹਾਡੇ ਕੋਲ? ਜੇਕਰ ਗ੍ਰੰਥੀ ਸਾਹਿਬਾਨ ਦੀ ਗੱਲ ਕੀਤੀ ਜਾਵੇ ਜਾਂ ਹੈੱਡ ਗ੍ਰੰਥੀ ਦੀ ਗੱਲ ਕੀਤੀ ਜਾਵੇ ਜਾਂ ਕੀਰਤਨੀਏ ਜਾਂ ਸੇਵਾਦਾਰਾਂ ਦੀ ਗੱਲ ਕੀਤੀ ਜਾਵੇ ਜਾਂ ਜਿਹੜੇ ਦਫ਼ਤਰੀ ਨੇ, ਕਿੰਨੀ ਕੁ ਵੱਡੀ ਟੀਮ ਹੈ ਤੁਹਾਡੀ
ਆ ਦੇਖੋ ਜੀ, ਇਹ ਸਾਰੇ ਮਿਲਾ ਕੇ ਜੇ ਤੁਸੀਂ ਸੇਵਾਦਾਰ ਵੀ ਸ਼ਾਮਲ ਕਰ ਲਓ, ਇਸ ਤੋਂ ਇਲਾਵਾ ਅਸੀਂ ਟੈਂਪਰੇਰੀ ਵਰਕਰਸ ਕਈ ਵਾਰੀ ਲਾਉਂਦੇ ਹਾਂ।
ਇਤਿਹਾਸਕ ਦਿਹਾੜਿਆਂ ਤੇ?
ਹਾਂਜੀ, ਇਤਿਹਾਸਿਕ ਦਿਨਾਂ ਉੱਪਰ 1100-1200 ਦੇ ਆਸ-ਪਾਸ ਸਾਡਾ ਟੋਟਲ ਸਟਾਫ ਜਿਹੜਾ ਹੋ ਜਾਂਦਾ ਹੈ।
ਕਿਆ ਬਾਤ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਤਖਤ ਸਾਹਿਬਾਨਾਂ ਦੇ ਉੱਪਰ ਉਚੇਚੇ ਪ੍ਰਬੰਧ ਕੀਤੇ ਜਾਂਦੇ ਨੇ ਸੰਗਤਾਂ ਵਾਸਤੇ, ਸੰਗਤਾਂ ਦੀ ਆਮਦ ਵਾਸਤੇ, ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ।
ਉੱਥੇ ਰਹਿਣ ਵਾਸਤੇ ਕਮਰਾ ਮਿਲ ਜਾਏ, ਪ੍ਰਸ਼ਾਦਾ ਛਕਣ ਵਾਸਤੇ ਮਿਲ ਜੇ, ਹੋਰ ਕੀ ਚਾਹੀਦਾ? ਡਾਕਟਰ ਸਾਹਿਬ, ਗੱਲ ਮੈਂ ਹੋਰ ਪੁੱਛਾਂਗਾ, ਜਿਵੇਂ ਤੁਸੀਂ ਆਖਿਆ 1100-1200 ਬੰਦੇ ਦੀ ਸਾਡੀ ਟੀਮ ਹੈਗੀ ਹੈ, ਸੇਵਾਦਾਰ ਵੀ ਨੇ, ਕੀਰਤਨੀ ਐਵੇਂ ਦਫ਼ਤਰ ਵੀ ਨੇ, ਕੀ ਉਹਨਾਂ EMPLOYEES ਵਾਸਤੇ, ਕੀ ਉਹਨਾਂ ਮੁਲਾਜ਼ਮਾਂ ਵਾਸਤੇ ਕੋਈ ਭਲਾਈ ਦੀਆਂ ਸਕੀਮਾਂ ਵੀ ਤਖਤ ਸਾਹਿਬ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ? ਇਹ ਸਵਾਲ ਮੈਂ ਤੁਹਾਨੂੰ ਤਾਂ ਪੁੱਛ ਰਿਹਾ ਕਿਉਂਕਿ ਜਿਹੜੇ ਸੇਵਾ ਕਰਨ ਜਾਂਦੇ ਨੇ, 2 ਦਿਨ ਸੇਵਾ ਕਰਦੇ ਨੇ, 3 ਦਿਨ ਕਰਦੇ ਨੇ ਜਾਂ ਵੱਧ ਤੋਂ ਵੱਧ 1 ਮਹੀਨਾ ਕਰ ਲੈਣਗੇ, ਪਰੰਤੂ ਜਿਨ੍ਹਾਂ ਦੀ ਕਿਰਤ ਹੈ, ਜਿਹੜੇ ਉੱਥੇ ਸਮਰਪਿਤ ਹੋ ਚੁੱਕੇ ਨੇ, ਉਹਨਾਂ ਨੂੰ ਵੀ ਕਿਤੇ ਤਖਤ ਸਾਹਿਬ ਦੇ ਵੱਲੋਂ ਕੋਈ ਸਕੀਮਾਂ ਦਾ ਲਾਭ ਮਿਲ ਰਿਹਾ?
ਹਾਂਜੀ, ਬਿਲਕੁਲ। ਅਸੀਂ ਕਰਮਚਾਰੀਆਂ ਦੇ ਬਾਰੇ 'ਚ ਹਮੇਸ਼ਾ ਤਤਪਰ ਰਹਿੰਦੇ ਹਾਂ ਔਰ ਉਹਨਾਂ ਵਾਸਤੇ ਅਸੀਂ ਕਈ ਸਕੀਮਾਂ ਸ਼ੁਰੂ ਕੀਤੀਆਂ ਨੇ। ਜਿੱਥੋਂ ਤੱਕ ਉਹਨਾਂ ਦੇ ਸਕੇਲ ਦਾ ਸੰਬੰਧ ਹੈ, ਜਿਵੇਂ ਸਰਕਾਰੀ ਸਕੇਲ ਹੁੰਦੇ ਨੇ, ਉਹਨਾਂ ਨਾਲ ਮਿਲਦੇ ਜੁਲਦੇ ਅਸੀਂ ਪੂਰੀ ਤਰ੍ਹਾਂ ਤਾਂ ਨਹੀਂ ਉਸ ਤਰ੍ਹਾਂ ਦੇ ਸਕਦੇ, ਪਰ ਕਾਫੀ ਹੱਦ ਤੱਕ ਅਸੀਂ ਕੋਸ਼ਿਸ਼ ਕੀਤੀ ਹੈ ਕਿ
ਕਿਆ ਬਾਤ ਹੈ, ਵੀ ਉਹਨਾਂ ਦਾ ਬਣਦਾ ਮਾਨ ਸਤਿਕਾਰ ਪੂਰਾ ਦਿੱਤਾ ਜਾਵੇ।
ਹਾਂਜੀ। ਔਰ ਦੂਸਰਾ, ਉਹਨਾਂ ਨੂੰ ਜੋ ਵੀ ਮੈਡੀਕਲ ਹੈਲਪ ਹੈ, ਉਹ ਅਸੀਂ ਟਾਈਮ ਸਿਰ ਜਿੰਨੇ ਵੀ ਕਰਮਚਾਰੀ ਨੇ ਉਹ ਤੇ ਉਹਨਾਂ ਦੀ ਫੈਮਲੀਜ਼, ਉਹਨਾਂ ਨੂੰ ਅਸੀਂ ਇੱਕ ਕਵਰ ਕੀਤਾ ਹੈ ਇੱਕ ਮੈਡੀਕਲ ਇੰਸ਼ੋਰੈਂਸ ਦੀ ਸਕੀਮ ਦੇ ਅੰਤਰਗਤ।
ਜੀ।
5 ਲੱਖ ਰੁਪਏ ਤੱਕ ਉਹਨਾਂ ਦਾ ਜਿਹੜਾ ਇਲਾਜ ਹੈ, ਉਹ ਸਕੀਮ ਦੇ ਤਹਿਤ ਉਹਨਾਂ ਨੂੰ ਅਸੀਂ ਮਦਦ ਕਰਦੇ ਹਾਂ। ਇਸ ਦੇ ਵਿੱਚ ਕਿਸੇ ਵੀ ਪ੍ਰਾਈਵੇਟ ਇੰਸ਼ੋਰੈਂਸ ਕੰਪਨੀ ਦੀ ਕੋਈ ਇਨਵੋਲਵਮੈਂਟ ਨਹੀਂ। ਇਹ ਸਿਰਫ ਸਾਡੇ ਵੱਲੋਂ ਜੋ ਕੰਟਰੀਬਿਊਸ਼ਨ ਹੈ ਔਰ EMPLOYEES ਜਿਹੜੇ ਨੇ ਉਹਨਾਂ ਦੀ ਕੰਟਰੀਬਿਊਸ਼ਨ, ਉਹਨਾਂ ਦੇ ਨਾਲ ਉਸ ਦੇ ਨਾਲ ਜੋ ਕਾਰਪਸ ਹੈ, ਉਸ ਤੋਂ ਅਸੀਂ ਇਹ ਸਕੀਮ ਸ਼ੁਰੂ ਕੀਤੀ ਹੈ। ਇਹ ਸਕੀਮ ਐਕਚੁਅਲੀ ਮੈਂ ਹੀ ਸ਼ੁਰੂ ਕੀਤੀ ਸੀ 2015 ਦੇ ਵਿੱਚ ਔਰ ਇਹ ਬਹੁਤ ਹੀ ਪਪੂਲਰ ਹੋ ਗਈ।
ਬਹੁਤ ਖੂਬ।
ਇਸ ਵੇਲੇ ਸਾਰੇ ਕਰਮਚਾਰੀ ਜਿਹੜੇ ਨੇ ਉਹ ਇਸ ਸਕੀਮ ਦਾ, ਹਾਂਜੀ, ਉਸ ਦਾ ਫਾਇਦਾ ਲੈ ਰਹੇ ਨੇ।
ਪੂਰੀ ਸਕੀਮ ਦਾ ਲਾਹਾ ਲੈ ਰਹੇ ਨੇ। ਡਾਕਟਰ ਸਾਹਿਬ, ਇਹ ਹੋਈ ਤੁਹਾਡੇ ਵੱਲੋਂ ਕੀਤੇ ਜਾ ਰਹੇ ਜਿਹੜੇ ਕਾਰਜ ਨੇ ਤਖਤ ਸਾਹਿਬ ਦੇ ਵੱਲੋਂ। ਹੁਣ ਸਾਰੇ ਕਾਰਜਾਂ ਪਿੱਛੇ ਇੱਕ ਅਮਾਊਂਟ ਖੜੀ ਹੁੰਦੀ ਹੈ, ਇੱਕ ਫਿਗਰ ਆਉਂਦੀ ਹੈ। ਜੇਕਰ ਮੈਂ ਉਸ ਅਮਾਊਂਟ ਦੀ ਗੱਲ ਕਰਾਂ, ਇਹ ਪੂਰੀ ਆਮਦਨ ਦਾ ਜ਼ਰੀਆ ਕੀ ਹੈ ਤਖਤ ਸਾਹਿਬ ਵੱਲੋਂ?
ਦੇਖੋ ਜੀ, ਜ਼ਰੀਆ ਤਾਂ ਸੰਗਤ ਹੀ ਹੈ। ਸੰਗਤ ਜੋ ਹੈ ਸਾਡੇ ਕੋਲ ਜਦੋਂ ਦਰਸ਼ਨਾਂ ਵਾਸਤੇ ਪਹੁੰਚਦੀ ਹੈ
ਸੰਗਤ ਦਾ ਦਸਵੰਧ ਸਿਰਫ।
ਤੇ ਸੰਗਤ ਵੱਲੋਂ ਕੰਟਰੀਬਿਊਸ਼ਨ ਹੁੰਦੀ ਹੈ। ਸੰਗਤ ਅਲੱਗ-ਅਲੱਗ ਜੋ ਸਾਡੇ ਪ੍ਰੋਜੈਕਟਸ ਨੇ ਜਾਂ ਸਾਡੇ ਸਰਵਿਸਿਜ਼ ਨੇ, ਉਹਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹ ਖੁਦ ਹੀ ਅੱਗੇ ਆ ਕੇ ਜੋ ਸੇਵਾ ਕਰਨੀ ਚਾਹੁੰਦੇ ਆ। ਤੇ ਮੈਨੂੰ ਇਹ ਦੱਸਦਿਆਂ ਤੁਹਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਪਹਿਲੇ ਸਾਡੀ ਜੋ ਇਨਕਮ ਸੀਗੀ ਉਹ 100 ਕਰੋੜ ਤੋਂ ਵੀ ਘੱਟ ਸੀ ਸਾਲਾਨਾ। ਇਸ ਵੇਲੇ ਇਹ ਅੰਕੜਾ ਤਾਂ ਅਸੀਂ ਪਾਰ ਕਰ ਚੁੱਕੇ ਹਾਂ। ਪਿਛਲੇ ਇੱਕ ਸਾਲ ਦੇ ਵਿੱਚ 20% ਜਿਹੜੀ ਇਨਕਮ ਹੈ ਉਹ ਸਾਡੀ ਵਧੀ ਹੈ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਜਿਹੜੀ ਸਾਡੀ ਇਨਕਮ ਹੈ ਉਹ ਵੱਧ ਜਾਏਗੀ ਔਰ ਇਹ ਜੋ ਵੀ ਪੈਸੇ ਆਉਂਦੇ ਨੇ, ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸੰਗਤ ਵਾਸਤੇ ਖਰਚੇ ਜਾਣ ਔਰ ਇਹਨਾਂ ਦਾ ਫਾਇਦਾ ਵੀ ਜੋ ਹੈ ਸੰਗਤ ਨੂੰ ਹੋਏ।
ਕਿਆ ਬਾਤ ਹੈ, ਉਹ 'ਚ ਵਾਧਾ ਹੋਇਆ। ਬਿਲਕੁਲ।
ਅਸੀਂ ਆਪਣੇ ਖਰਚ ਵੀ ਘਟਾ ਰਹੇ ਹਾਂ ਔਰ ਇਸ ਤੋਂ ਇਲਾਵਾ ਕਈ ਯੋਜਨਾਵਾਂ ਸ਼ੁਰੂ ਕਰ ਰਹੇ ਹਾਂ, ਜਿਸ ਦੇ ਵਿੱਚ ਜਿਵੇਂ ਇੱਕ ਸੋਲਰ ਪਲਾਂਟ ਅਸੀਂ ਉੱਥੇ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਨਾਲ ਸਾਡਾ ਜੋ ਇਲੈਕਟ੍ਰੀਸਿਟੀ ਦਾ ਐਕਸਪੈਂਡੀਚਰ ਹੈ ਉਹ ਘੱਟ ਜਾਏਗਾ। ਇਸ ਵੇਲੇ ਸਾਡਾ 5-6 ਕਰੋੜ ਰੁਪਇਆ ਸਾਲ ਦਾ ਜਿਹੜਾ ਇਲੈਕਟ੍ਰੀਸਿਟੀ ਦਾ ਐਕਸਪੈਂਡੀਚਰ ਹੁੰਦਾ ਹੈ। ਇਸ ਤੋਂ ਇਲਾਵਾ ਅਸੀਂ ਸਾਡੇ ਜਿੰਨੇ ਵੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਲਾਇਬ੍ਰੇਰੀ ਜਾਂ ਓਲਡ ਏਜ ਹੋਮ ਹੈ ਜਾਂ ਫਿਰ ਸਕੂਲਸ ਨੇ, ਉਹਨਾਂ ਵਿੱਚ ਜੋ ਫੈਸਿਲਿਟੀਜ਼ ਮਿਲਣੀਆਂ ਚਾਹੀਦੀਆਂ ਨੇ, ਉਹ ਵੀ ਅਸੀਂ ਦੇਣ ਜਾ ਰਹੇ ਹਾਂ।
ਇਹ ਸਾਰਾ ਕੁਝ ਸੰਗਤ ਦੇ ਦਸਵੰਧ ਦੇ ਸਿਰ ਤੇ ਹੀ ਹੈ।
ਹਾਂਜੀ, ਬਿਲਕੁਲ। ਇਸ ਦੇ ਵਿੱਚ ਅਸੀਂ ਸਰਕਾਰ ਕੋਲੋਂ ਕੋਈ ਪੈਸੇ ਨਹੀਂ ਲੈਂਦੇ ਔਰ ਸਾਰਾ ਕੁਝ ਮਤਲਬ ਜੋ ਵੀ ਸੰਗਤ ਦੇ ਕੰਟਰੀਬਿਊਸ਼ਨ ਹੈ।
ਤੁਸੀਂ ਇੱਥੇ ਸਰਕਾਰ ਦੀ ਗੱਲ ਕੀਤੀ ਹੈ ਵੀ ਸਰਕਾਰ ਤੋਂ ਅਸੀਂ ਪੈਸੇ ਨਹੀਂ ਲੈਂਦੇ। ਕਈ ਵਾਰ ਜ਼ਿਹਨ 'ਚ ਖਿਆਲ ਨਹੀਂ ਆਇਆ, ਜਿਸ ਅਹੁਦੇ ਤੇ ਮੈਂ ਬੈਠਾ, ਜਿਸ ਥਾਂ ਤੇ ਮੈਂ ਬੈਠਾ, ਵੀ ਮੇਰਾ ਚਿੱਤ ਕਰਦਾ ਕਿ ਜਿਹੜੀਆਂ ਸਕੀਮਾਂ ਇੱਥੇ ਲਾਗੂ ਨੇ, ਸੰਗਤ ਤੇ ਬੋਝ ਨਾ ਪਾ ਕੇ ਕੇਂਦਰ ਸਰਕਾਰ ਵੱਲੋਂ ਜਾਂ ਰਾਜ ਸਰਕਾਰਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਸੇਵਾਵਾਂ ਲਈਆਂ ਜਾਣ?
ਹਾਂਜੀ, ਬਿਲਕੁਲ, ਅਸੀਂ ਕੋਸ਼ਿਸ਼ ਕਰਾਂਗੇ ਜੇਕਰ ਸਰਕਾਰ ਦੀ ਵੀ ਕੰਟਰੀਬਿਊਸ਼ਨ ਹੋਵੇ, ਲੇਕਿਨ ਸੰਗਤ ਨੂੰ ਅਸੀਂ ਕਿਸੇ ਤਰ੍ਹਾਂ ਦੇ ਨਾਲ ਵੀ ਕੋਈ ਮਤਲਬ ਆਪਣੀ ਖੁਸ਼ੀ ਦੇ ਨਾਲ ਹੀ ਸੰਗਤ ਸੇਵਾ ਕਰ ਰਹੀ ਹੈ ਔਰ ਕੋਈ ਬੋਝ ਨਹੀਂ ਹੈ।
ਯਾਨੀ ਕਿ ਸੰਗਤ ਤੇ ਬੋਝ ਨਹੀਂ ਪਾਉਣਾ।
ਸੰਗਤ ਕਿਸੇ ਨੂੰ ਵੀ ਮਤਲਬ ਐਵੇਂ ਨਹੀਂ ਲੱਗਦਾ ਕਿ ਉਹ ਕਿਸੇ ਕਿਸਮ ਦਾ ਬੋਝ ਹੈ ਜਾਂ ਕੋਈ ਕੰਪਲਸ਼ਨ ਹੈ, ਪਰ ਸੰਗਤ ਆਪ ਹੀ ਮਤਲਬ ਤਿਆਰ ਹੈ ਸੇਵਾ ਕਰਨ ਵਾਸਤੇ। ਔਰ ਇਹ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ 400 ਕਮਰਿਆਂ ਦੀ ਜੋ ਬਿਲਡਿੰਗ ਅਸੀਂ ਤਿਆਰ ਕਰਨ ਜਾ ਰਹੇ ਹਾਂ, ਇਹ ਵੀ ਕਾਰ ਸੇਵਾ ਦੇ ਨਾਲ ਹੀ ਤਿਆਰ ਹੋ ਰਹੀ ਹੈ।
ਜੀ ਬਿਲਕੁਲ।
ਲਾਗੇ ਜੋ ਲੰਗਰ ਸਾਹਿਬ ਇੱਕ ਹੋਰ Gurdwara ਸਾਹਿਬ ਹੈ, ਉਹ ਇਸ ਦੀ ਕਾਰ ਸੇਵਾ ਕਰ ਰਹੇ ਨੇ ਔਰ ਇਹ 30-35 ਕਰੋੜ ਰੁਪਏ ਦੀ ਜੋ ਖਰਚ ਦੇ ਨਾਲ ਜੋ ਬਿਲਡਿੰਗ ਬਣੇਗੀ, ਇਹ ਪੂਰੀ ਤਰ੍ਹਾਂ ਕਾਰ ਸੇਵਾ ਦੇ ਮਾਧਿਅਮ ਦੇ ਨਾਲ ਬਣੇਗੀ। ਇਸ ਕਰਕੇ ਕਈ ਵਾਰੀ ਜੋ ਕੰਮ ਹੈ, ਪ੍ਰੋਜੈਕਟਸ ਜੋ ਹੈ, ਉਹ ਕਾਰ ਸੇਵਾ ਦੇ ਮਾਧਿਅਮ ਦੇ ਨਾਲ ਵੀ ਪੂਰੇ ਕੀਤੇ ਜਾਂਦੇ ਨੇ। ਪਰ ਇਹ ਗੱਲ ਤੁਹਾਡੀ ਸਹੀ ਹੈ ਕਿ ਜਿੱਥੇ ਸਰਕਾਰ ਵੀ ਖਰਚ ਕਰੇ ਜਾਂ ਸਰਕਾਰ ਦੀਆਂ ਕੋਈ ਸਕੀਮਸ ਹੋਣ, ਉਹਦਾ ਵੀ ਫਾਇਦਾ ਜ਼ਰੂਰ ਅਸੀਂ ਲੈਣਾ ਚਾਹਾਂਗੇ।
ਆਉਣ ਵਾਲੇ ਸਮੇਂ ਵਿੱਚ ਤਖਤ ਸਾਹਿਬ ਦੇ ਵੱਲੋਂ ਸੰਗਤ ਦੀ ਸਹੂਲਤ ਵਾਸਤੇ ਕੋਈ ਨਵੇਂ ਉਪਰਾਲੇ, ਕੋਈ ਨਵਾਂ ਕਾਰਜਕ੍ਰਮ ਕੀਤਾ ਜਾ ਰਿਹਾ?
ਹਾਂਜੀ, ਬਿਲਕੁਲ, ਅਸੀਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਨੇ ਉਹ ਸ਼ੁਰੂ ਕਰਨ ਜਾ ਰਹੇ ਹਾਂ। ਜਿਵੇਂ ਕਿ ਸਾਡੇ ਕੋਲ ਤੁਹਾਨੂੰ ਪਤਾ ਹੀ ਹੋਏਗਾ ਕਿ 80 ਦੇ ਆਸ-ਪਾਸ ਘੋੜੇ ਨੇ ਔਰ ਉਹਨਾਂ ਦਾ ਵੀ ਅਸੀਂ ਸਾਰਾ ਜੋ ਸਹੂਲਤਾਂ ਨੇ ਵੈਟਰਨਰੀ ਹਸਪੀਟਲ ਵਗੈਰਾ ਦੀ, ਉਹ ਅਸੀਂ ਅਵੇਲੇਬਲ ਕਰਦੇ ਹਾਂ। ਉਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇੱਕ ਹਾਰਸ ਰਾਈਡਿੰਗ ਅਕੈਡਮੀ ਔਰ ਇਹਦੇ ਨਾਲ ਜੋ ਮਾਰਸ਼ਲ ਆਰਟਸ ਨੇ ਆਪਣੇ,
ਸਾਡੀਆਂ ਵਿਰਾਸਤੀ ਖੇਡਾਂ।
ਜਾਂ ਵਿਰਾਸਤੀ ਖੇਡਾਂ ਜਿਨ੍ਹਾਂ ਨੂੰ ਕਹਿ ਲਓ, ਉਹਨਾਂ ਨੂੰ ਅਸੀਂ ਬੜੇ ਵੱਡੇ ਪੈਮਾਨੇ 'ਤੇ ਪ੍ਰਮੋਟ ਕਰਾਂਗੇ। ਇਹ ਇੱਕ ਸਾਡੀ ਯੋਜਨਾ ਹੈ। ਇਸ ਤੋਂ ਇਲਾਵਾ ਸਾਡਾ ਇੱਕ ਹਸਪੀਟਲ ਹੈ ਜਿੱਥੇ ਡਾਇਲਿਸਿਸ ਦੀਆਂ ਮਸ਼ੀਨਸ ਨੇ, ਉਹਨਾਂ ਦੇ ਵਿੱਚ ਅਸੀਂ ਇਹ ਮਸ਼ੀਨਾਂ ਜਿਹੜੀਆਂ ਨੇ ਉਹ ਉਹਨਾਂ ਦੀ ਗਿਣਤੀ ਵਧਾ ਰਹੇ ਹਾਂ। ਇਸ ਤੋਂ ਇਲਾਵਾ ਜੋ ਡਾਕਟਰਸ ਆਪਣੀਆਂ ਸਰਵਿਸਿਜ਼ ਵਾਸਤੇ ਸਾਨੂੰ ਚਾਹੀਦੇ ਨੇ, ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸਪੈਸ਼ਲਿਸਟ ਨੇ, ਉਹਨਾਂ ਦੀ ਵੀ ਅਸੀਂ ਐਮਪੈਨਲਮੈਂਟ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਫਿਜ਼ੀਓਥੈਰੇਪੀ ਦੀ ਯੂਨਿਟ ਇੱਕ ਉੱਥੇ ਤਿਆਰ ਕਰੇ ਹੋਏਗੀ ਔਰ ਇਸ ਤੋਂ ਇਲਾਵਾ ਜੋ ਵੀ ਜੋ ਸੀਰੀਅਸ ਪੇਸ਼ੈਂਟਸ ਨੇ, ਉਹਨਾਂ ਵਾਸਤੇ ਵੀ ਅਸੀਂ ਕੋਈ ਐਮਰਜੈਂਸੀ ਸਰਵਿਸਿਜ਼ ਜਿਹੜੀਆਂ ਉਹ ਸ਼ੁਰੂ
ਨਹੀਂ, ਗੁਰੂ ਘਰ ਦਾ ਸਿਧਾਂਤ ਜਿਹੜਾ ਕੋਈ ਆਵੇ, ਭੁੱਖਾ ਆਵੇ, ਉਹਨੂੰ ਪ੍ਰਸ਼ਾਦਾ ਵੀ ਮਿਲੇ, ਸਰੀਰ ਪੱਖੋਂ ਰੋਗ ਹੋਵੇ ਤੇ ਉਹਨੂੰ ਉਹਦੀ ਦਵਾਈ ਦਾ ਵੀ ਪ੍ਰਬੰਧ ਕੀਤਾ ਜਾਵੇ।
ਪ੍ਰਸ਼ਾਦ ਬਿਲਕੁਲ ਜੀ, ਉਹ ਵੀ ਉਹਦੀ ਮਦਦ ਕੀਤੀ ਜਾ ਸਕੇ। ਹਾਂਜੀ,
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਤਖਤ ਸਾਹਿਬਾਨਾਂ ਦੇ ਗੁਰੂ ਘਰਾਂ ਦੇ ਵੱਡਮੁੱਲੇ ਫਰਜ਼ ਹੈ, ਜਿਹੜਾ ਵੀ ਕੋਈ ਰਾਹੀ ਆਵੇ, ਮੁਸਾਫਰ ਆਵੇ, ਰਹਿਣ ਵਾਸਤੇ ਕਮਰਾ, ਖਾਣ ਵਾਸਤੇ ਪ੍ਰਸ਼ਾਦਾ ਅਤੇ ਸਿਹਤ ਵਾਸਤੇ ਉਹਦੀ ਦਵਾਈ ਦਾ ਪ੍ਰਬੰਧ ਕੀਤਾ ਜਾ ਸਕੇ। ਸੱਚਮੁੱਚ ਡਾਕਟਰ ਸਾਹਿਬ, ਬੜੀ ਖੁਸ਼ੀ ਹੋਈ ਜਦੋਂ ਤੁਹਾਡੇ ਵਰਗੇ ਯੋਗ ਵਿਅਕਤੀਆਂ ਨੂੰ ਅਸੀਂ ਉੱਚੇ ਸਥਾਨਾਂ ਤੇ ਬੈਠਾ ਦੇਖਦੇ ਹਾਂ ਤੇ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਸਥਾਨਾਂ ਦੀ ਸੇਵਾ ਸੰਭਾਲ ਉਚੇਚੇ ਤੇ ਸੋਹਣੇ ਢੰਗ ਨਾਲ ਕੀਤੀ ਜਾਂਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰੂ ਪਾਤਸ਼ਾਹ ਕਿਰਪਾ ਕਰਨ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਬਹੁਤ ਬਹੁਤ ਧੰਨਵਾਦ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਨੂੰ ਸਾਨੂੰ ਦਿਓ ਆਗਿਆ। ਇਹ ਸਨ ਸਾਡੇ ਅਤੀ ਸਤਿਕਾਰਯੋਗ Dr. Vijay Satbir Singh ਜੀ, ਜਿਨ੍ਹਾਂ ਨੇ ਬੜੇ ਸੋਹਣੇ ਢੰਗ ਦੇ ਨਾਲ Hazur Sahib ਜਿਹੜੀਆਂ ਸੰਗਤਾਂ ਜਾਂਦੀਆਂ ਨੇ, ਉਹਨਾਂ ਸੰਗਤਾਂ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਜਾਂ ਕਿਵੇਂ ਕਿਵੇਂ ਸੰਗਤਾਂ ਉੱਥੇ ਪਹੁੰਚ ਰਹੀਆਂ ਨੇ, ਕਿਵੇਂ ਕਿਵੇਂ ਸੰਗਤਾਂ ਉੱਥੇ ਆਉਣ, ਦਰਸ਼ਨ ਦਿਦਾਰੇ ਕਰਨ, ਡਿਟੇਲ 'ਚ ਜਾਣਕਾਰੀ ਦਿੱਤੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਮੇਰੀ ਇਹ ਬੇਨਤੀ ਹੈ ਤੁਹਾਨੂੰ ਔਰ ਦਰਸ਼ਕਾਂ ਨੂੰ ਵੀ ਕਿ ਸਾਨੂੰ ਜ਼ਰੂਰ ਤੁਸੀਂ ਆਪਣੇ ਸੁਝਾਅ ਦਿਓ, ਆਪਣੀਆਂ ਸੁਜੈਸ਼ਨਸ ਦਿਵੋ ਔਰ ਆਪਣਾ ਫੀਡਬੈਕ ਦਿਓ।
ਧੰਨਵਾਦ।
ਧੰਨਵਾਦ।